ਗੋਹਾ ਹਟਾਈ ਜਾਂਦਾ। ਜਿਹੜੇ ਕਹਿੰਦੇ ਸਾਨੂੰ ਗੋਹਾ ਚੱਕਣ 'ਚ ਸੰਗ ਲੱਗਦੀ ਹੈ ਹਟਾਉਣ 'ਚ, ਤਾਂ ਆਹ ਬਾਈ, ਇਹ ਬਾਈ ਕਿੰਨੇ ਟਾਈਮ ਕੰਮ ਕਰਦੇ ਹੋ ਫਿਰ Farm ਦੇ ਵਿੱਚ ਤੁਸੀਂ?
ਇਹ ਵੀਰੇ ਸਵੇਰੇ 1.5 ਘੰਟਾ, 1.5 ਘੰਟਾ ਸ਼ਾਮ ਨੂੰ ਸੀ।
ਅੱਛਾ, 1.5 ਘੰਟਾ ਸ਼ਾਮ ਨੂੰ, 1.5 ਘੰਟਾ ਸਵੇਰੇ।
ਹਾਂਜੀ ਵੀਰੇ।
ਤੇ ਹੁਣ ਤੁਸੀਂ ਦੁਪਹਿਰੇ ਗੋਹਾ ਹਟਾਈ ਜਾਂਦੇ ਹੋ, ਹੈਂ?
ਇਹ ਵੀਰੇ ਅੱਜ ਸਵੇਰੇ ਟਾਈਮ ਨਹੀਂ ਲੱਗਿਆ ਤਾਂ ਕਰਕੇ, ਨਹੀਂ ਤੇ ਸਵੇਰੇ ਅਸੀਂ ਘੰਟੇ 1.5 ਘੰਟੇ ਦੇ ਵਿੱਚ ਕੰਮ ਸਾਰਾ ਫਿਨਿਸ਼ ਕਰ ਦਿੰਦੇ ਆ।
ਹੂੰ ਹੂੰ ਹੂੰ
ਪੂਰਾ ਵਧੀਆ ਬਾਈ, ਨਾਲੇ ਤਾਂ ਘਰੇ ਆ ਵਿਹਲੇ ਆਂਗੇ, ਨਾਲੇ ਕੰਮ ਵਧੀਆ ਚੱਲਦਾ ਹੈਗਾ।
ਹੂੰ ਹੂੰ
ਬਾਕੀ ਆਮਦਨ ਵੀ ਵਧੀਆ ਠੀਕ ਹੈ, ਆਪਾਂ ਐਵੇਂ ਕਹੀਏ ਵੀ ਵਧੀਆ ਨਹੀਂ ਹੈ ਕੰਮ, ਪੂਰਾ ਵਧੀਆ ਕੰਮ ਹੈਗਾ।
ਪੂਰਾ ਵਧੀਆ ਕੰਮ ਆ।
ਘਰੇ ਰਹਿਣ ਨੂੰ ਕੰਮ, ਨਾਲੇ ਖੇਤੀਬਾੜੀ ਦਾ ਹੋਈ ਜਾਂਦਾ ਨਾਲ ਹੀ ਨਾਲ ਹੀ ਇਹ ਚੱਲੀ।
ਹੂੰ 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 ਬਾਕੀ ਜਿਵੇਂ ਆਹ ਗੋਹਾ ਗੋਹਾ ਪਿਆ ਵਿੱਚ ਹੀ ਪਿਆ ਰਹਿੰਦਾ ਬਾਈ ਕਿ ਚੱਕ ਚੱਕ ਲੈਂਦੇ ਹੋ ਅਲੱਗ?
ਨਹੀਂ ਨਹੀਂ, ਮੋਟਾ ਮੋਟਾ ਚੱਕ ਦਿੰਦੇ ਬਾਈ, ਬਾਕੀ ਵਿੱਚ ਹੀ ਵਾਹ ਬੂਹ ਦਿੰਦੇ ਆਗੇ।
ਵਿੱਚ ਹੀ ਵਾਹ ਦਿੰਦੇ ਹੋ, ਹੈਂ?
ਫਰਸ਼ ਫਰਸ਼ ਵਾਲਾ ਕੱਲਾ ਚੱਕ ਕੇ ਸਾਫ਼ ਕਰਕੇ ਚੱਕ ਦਿੰਦੇ ਆ।
ਆਹ ਮੱਝ ਵੀ ਬਾਈ ਇਹਨਾਂ 'ਚ ਖੁੱਲੀ ਛੱਡੀ ਹੋਈ ਆ ਤੁਹਾਡੀ?
ਹਾਂ, ਮੱਝ ਨੇ ਦੋ ਝੋਟੀਆਂ ਨੇ ਬਾਈ ਵਿੱਚ।
ਅੱਛਾ, ਦੋ ਝੋਟੀਆਂ ਵਿੱਚ ਖੁੱਲੀਆਂ ਰਹਿੰਦੀਆਂ ਨੇ, ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹਨਾਂ ਨੂੰ ਐ ਮਾਰਦੀਆਂ ਮੂਰਦੀਆਂ ਹੁਣ?
ਹਾਂ, ਖੁੱਲ੍ਹੀ ਹੀ ਰਹਿੰਦੀਆਂ ਨੇ ਵਿੱਚ। ਨਾ ਨਾ, ਕੋਈ ਦਿੱਕਤ ਨਹੀਂ, ਛੋਟੇ ਛੋਟੇ ਪਾਲੇ ਨੇ ਵਿੱਚ ਹੀ ਰਹਿੰਦੀਆਂ ਨੇਗੀਆਂ।
ਐ ਨਹੀਂ ਆਉਂਦੀ ਹੈ, ਇਹ ਵਿੱਚ ਹੀ ਰਹਿੰਦੀਆਂ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਅੱਜ ਤੁਹਾਨੂੰ ਨਾ ਇੱਕ ਗਾਈਆਂ ਦਾ Dairy farm ਦਿਖਾਉਂਦੇ ਆ। ਮੈਂ ਧਨੌਲੇ ਸ਼ਹਿਰ ਦੇ ਵਿੱਚ ਖੜਾ ਤੇ ਬਾਈ ਜੀ ਦਾ Farm ਆ ਇਹ ਗਾਈਆਂ ਦਾ, ਤੇ ਪੁੱਛਦੇ ਆ ਵੀ ਕਿਵੇਂ ਦਾ ਕੰਮਕਾਰ ਆ। ਜਿਹੜੇ ਨੌਜਵਾਨ ਅੱਜ ਦੀ ਘੜੀ ਬਾਹਰ ਜਾ ਰਹੇ ਨੇ ਨਾ ਵਿਦੇਸ਼ਾਂ ਦੇ ਵਿੱਚ ਆਪਣੇ ਪੰਜਾਬ ਦੀ ਧਰਤੀ ਨੂੰ ਛੱਡ ਕੇ, ਤਾਂ ਉਹਨਾਂ ਬਾਰੇ ਇਹ ਵੀਡੀਓ ਆ ਵੀ ਆਪਦਾ ਇੱਥੇ ਕੰਮ ਕਰਕੇ ਉਹ ਕਾਮਯਾਬ ਹੋ ਸਕਦੇ ਆ। ਸਾਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਤੇ ਗਾਈਆਂ ਦਾ ਜਿਹੜਾ Dairy farm ਆ ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਆਹ ਵੀਡੀਓ ਦੇ ਵਿੱਚ ਮਿਲ ਜੂ। ਸਤਿ ਸ੍ਰੀ ਅਕਾਲ ਬਾਈ ਜੀ, ਨਾਂ ਕੀ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਿੰਟਾ ਸਿੰਘ ਜੀ।
ਠੀਕ ਹੈ ਜੀ। ਇਹ Farm ਕਦੋਂ ਕੁ ਸ਼ੁਰੂ ਕੀਤਾ ਸੀ ਜੀ ਆਪਾਂ?
ਇਹ ਬਈ ਆਪਾਂ 2009 ਚ ਸਟਾਰਟ ਕਰਿਆ ਤੀ, ਬਣਾਇਆ ਸੀਗਾ।
ਹੂੰ
ਇਹ ਚਾਲੂ ਕਰਿਆ 2010 ਚ, ਦੁਬਾਰਾ ਚਾਲੂ ਕਰਿਆ ਹੈਗਾ।
ਠੀਕ ਹੈ। ਤੇ ਜਦੋਂ ਤੁਸੀਂ ਇਹ Farm ਸ਼ੁਰੂ ਕੀਤਾ ਤਾਂ ਕਿੰਨੀਆਂ ਗਾਵਾਂ ਤੋਂ ਸ਼ੁਰੂ ਕੀਤਾ ਸੀ ਜੀ?
10 ਤੋਂ ਬਈ।
10 ਤੋਂ। ਕਿੰਨੇ ਮੁੱਲ ਦੀ ਗਾਂ Farm ਦੇ ਵਿੱਚ ਲੈ ਕੇ ਆਏ ਸੀ ਤੁਸੀਂ?
10 ਲਿਆਏ ਤੇ ਉਦੋਂ ਲੈ ਕੇ ਤੇ ਆਪਾਂ 40 ਤੋਂ 50 60 ਤੱਕ।
ਠੀਕ ਆ, ਵੀ ਦਰਮਿਆਨੀ ਜੀ ਗਾਂ ਲੈ ਕੇ ਆਏ ਸੀ।
ਦਰਮਿਆਨੀ, ਹਾਂ ਦਰਮਿਆਨੀ ਗਾਈਆਂ
ਕਿੰਨਾ ਦੁੱਧ ਸੀ ਉਹ ਗਾਂ ਥੱਲੇ?
ਉਦੋਂ ਹੈਗੀਆਂ ਦੀ ਬਾਈ ਇਹ 20 ਪਲੱਸ ਵਾਲੀਆਂ ਬਸ।
20 ਪਲੱਸ ਵਾਲੀਆਂ ਗਾਈਆਂ ਲਿਆਂਦੀਆਂ ਸੀ 10।
15 ਤੋਂ 20 ਪਲੱਸ, ਹਾਂ ਬਸ।
ਠੀਕ ਹੈ। ਤੇ ਹੁਣ ਕਿੰਨੀਆਂ Farm ਦੇ ਵਿੱਚ ਗਾਈਆਂ ਹੋ ਗਈਆਂ ਆਪਣੇ ਲਵੇ?
10 ਗਾਈਆਂ। ਹੁਣ 30 ਨੇ ਬਾਈ।
30 ਨੇ।
ਹਾਂ,
ਵਿੱਚ ਦੀ ਸੇਲ ਵੀ ਕਰ ਦਿੰਦੇ ਸੀ ਗਾਈਆਂ?
ਬਸ ਸੇਲ ਕਰਤੀਆਂ ਵੀ, ਨਾਲ ਦੀ ਨਾਲ ਸੇਲ ਕਰੀ ਗਈਆਂ, ਬੱਸੀਆਂ ਸੇਲ ਕਰੀਆਂ, ਗਾਈਆਂ ਸੇਲ ਕਰੀ ਗਈਆਂ। ਹੁਣ ਆਪਦੀਆਂ ਬੱਸੀਆਂ ਵਿੱਚ ਜਿਹੜੀਆਂ ਹੈਗੀਆਂ ਨੇ ਰੱਖੀਆਂ ਹੋਈਆਂ ਨੇਗੀਆਂ।
ਠੀਕ ਹੈ, ਹੁਣ ਰੱਖੀਆਂ ਹੋਈਆਂ ਨੇ।
ਹਾਂ
ਠੀਕ ਆ, ਆਪਾਂ ਦਿਖਾਈਏ ਮਾੜਾ ਜਿਹਾ ਅੱਗੇ ਚੱਲ ਕੇ Farm.
ਹਾਂ, ਦਿਖਾ ਦਿਓ ਬਈ।
ਤੇ ਇਹ ਬਾਈ ਬਾਈਆਂ ਦਾ Farm ਆ। ਤੇ ਆਹ ਤਿੰਨ ਬੱਸੀਆਂ ਹੁਣ ਕਿੰਨੇ ਕਿੰਨੇ ਟਾਈਮ ਦੀਆਂ ਨੇ ਜੀ ਇਹ?
ਇਹ ਹੈਗੀਆਂ ਬਈ ਡੇਢ ਡੇਢ ਮਹੀਨੇ ਦੀ, ਕੋਈ 1.75 ਮਹੀਨੇ ਜਾਂ 1.75 ਮਹੀਨੇ ਦੇ, ਉਹ ਡੇਢ ਕੁ ਮਹੀਨੇ ਦੀਆਂ ਨੇਗੀਆਂ ਜੇ ਬੈਠੇ।
ਠੀਕ ਹੈ, ਇਹਨਾਂ ਨੂੰ ਅਲੱਗ ਰੱਖਦੇ ਹੋ?
ਇਹ ਅਲੱਗ ਰੱਖਣੇ ਪੈਂਦੇ ਨੇ ਬਈ।
ਠੀਕ ਹੈ। ਇਹ ਕਿਹੜੇ ਸੀਮਨ ਦੀਆਂ ਨੇ ਜੀ?
ਇਹ ਸਰਕਾਰੀ ਸੀਮਨ ਦੇ ਨੇ ਬਈ।
ਇਹ ਸਰਕਾਰੀ ਸੀਮਨ ਵਰਤਦੇ ਹੋ ਤੁਸੀਂ Farm ਦੇ ਵਿੱਚ?
ਹਾਂ ਸਰਕਾਰੀ, ਹਾਂ ਸਰਕਾਰੀ ਸੀਮਨ।
ਠੀਕ ਆ। ਤੇ ਜਿਵੇਂ ਉਹ ਪ੍ਰਾਈਵੇਟ ਹੋਰ ਸੀਮਨ ਹੁੰਦੇ ਨੇ, ਉਹ ਨਹੀਂ ਵਰਤਦੇ ਤੁਸੀਂ ਜ਼ਿਆਦਾ?
ਨਹੀਂ, ਉਹ ਪਹਿਲਾਂ ਵਰਤਿਆ, ਫਿਰ ਉਹ ਮਹਿੰਗਾ ਵਾਲਾ ਪੈਂਦਾ ਬਈ, ਰਹਿਣ ਰੂਹਣ ਦੀ ਦਿੱਕਤ ਕਈ ਵਾਰੀ ਆ ਜਾਂਦੀ ਹੈਗੀ। ਉਹ ਸਰਕਾਰੀ ਸੀਮਨ ਆਪਣੇ ਡਾਕਟਰ ਪਹਿਲਾਂ ਤੇ ਅੰਮ੍ਰਿਤਪਾਲ ਆਉਂਦਾ, ਉਹੀ ਪੀਆਈ ਕਰਕੇ ਆਉਂਦਾ ਸੈਕਸ਼ਡ।
ਅੱਛਾ, ਉਹ ਵਰਤਦੇ ਸਿਕਸਡੋ?
ਹਾਂ, ਹੁਣ ਸੈਕਸ਼ਡ ਵਰਤਿਆ, ਪਹਿਲਾਂ ਤਾਂ ਆਮ ਹੀ ਤੇ ਜਿਹੜਾ ਨਾਭੇ ਵਾਲਾ ਬਰੀਡ ਤੇ ਆਪਣੇ।
ਅੱਛਾ, ਆਮ ਹੀ ਜਿਹੜਾ ਵੀ ਮੰਨ ਕੇ ਚਲੋ ਬੱਸਾ ਵੀ ਆ ਸਕਦਾ ਵੀ ਬੱਸੀ ਵੀ।
ਹਾਂ ਬਸ, ਹਾਂ, ਉਹ ਮਹਾਰਾਜ ਦੀ ਮਰਜ਼ੀ ਹੈ।
ਠੀਕ ਹੈ। ਹੁਣ ਜਿਵੇਂ ਹੁਣ ਤੁਸੀਂ ਸਿਕਸਡ ਯੂਜ਼ ਕੀਤੇ ਨੇ ਸੀਮਨ, ਤਾਂ ਉਹਨਾਂ ਦਾ ਰਿਜ਼ਲਟ ਤੁਹਾਡੇ ਲਵੇ ਆਇਆ ਕਿ ਹਜੇ ਆਉਣਾਗਾ?
ਸੈਕਸ਼ਡ ਦਾ ਦੋ ਆਇਆ ਬਈ, ਉਹ ਬੈੜੀਆਂ ਦਾ।
ਅੱਛਾ,
ਉਹ ਗੱਭਣ ਨੇ ਹੁਣ, ਜਿਹਨੂੰ ਸੂਈਆਂ ਨਹੀਂ ਹੈਗੀਆਂ ਅਜੇ।
ਸੂਈਆਂ ਨਹੀਂ ਹੈਗੀਆਂ।
ਹਾਂ,
ਠੀਕ ਹੈ। ਤੇ ਆ ਜਾਓ, ਇੱਕ ਤੇ ਚਾਰ ਕਿੰਨੇ ਕਿੱਲਿਆਂ ਦਾ ਪਾਇਆ ਸੀ ਬਾਈ 30 ਗਾਈਆਂ ਨੂੰ ਫਿਰ?
ਚਾਰ ਅਸੀਂ ਪਾਏ ਤੀ ਬਾਈ, 18 ਕਿੱਲਾ ਪਾਇਆ ਤੀ।
18 ਕਿੱਲਿਆਂ ਦਾ। ਫਿਰ ਇੱਕ ਸਾਲ ਲਈ ਪੂਰਾ ਸਰ ਜਾਂਦਾ ਬਾਈ?
ਹਾਂ, ਸਾਲ ਭਰੀ ਵਾਧੂ ਸਰ ਜਾਂਦਾ।
ਠੀਕ ਆ। ਇਹਨਾਂ ਨੂੰ ਖੁਰਾਕ ਦੇ ਵਿੱਚ ਕਿਵੇਂ ਕੀ ਕੀ ਪਾਉਂਦੇ ਹੋ?
ਖੁਰਾਕ ਬਸ ਚਾਰ ਪਾਉਣੇ ਆ ਬਈ, ਵਿੱਚ ਤੂੜੀ ਪਾ ਦਿੰਦੇ ਆ, ਬਾਕੀ ਫੀਡ ਆਪਦੀ ਤਿਆਰ ਕਰਾਉਣੇ ਆਪਾਂ।
ਫੀਡ ਆਪਦੀ ਤਿਆਰ ਕਰਾਉਂਦੇ ਹੋ ਹੈਂ। ਠੀਕ ਆ। ਆਹ ਵੀ ਬੱਸੀਆਂ ਨੇ ਬਾਈ?
ਇਹੀ ਬੱਸੀਆਂ ਨਾ। ਹਾਂ, ਇਹ 3 3.5 3 ਮਹੀਨਿਆਂ ਦੀਆਂ ਨੇ ਬਈ।
ਇਹ ਕਿੰਨੀ ਕਿੰਨੀ ਏਜ ਆ ਇਹਨਾਂ ਦੀ? ਇਹ 3.5 3 ਮਹੀਨਿਆਂ ਦੀ ਏਜ ਆ ਹੈ ਇਹਨਾਂ ਦੀ। ਠੀਕ ਆ। ਉਹ ਇਹਨਾਂ ਨੂੰ ਕੋਈ ਰਹਿਣ ਦੇ ਵਿੱਚ ਦਿੱਕਤ ਤਾਂ ਨਹੀਂ ਆਉਂਦੀ ਗਾਈਆਂ ਨੂੰ ਤੁਹਾਡੀਆਂ ਨੂੰ,
ਰਹਿਣ ਦੇ ਕਿਵੇਂ?
ਜਿਵੇਂ ਗੱਭਣ ਰਹਿਣ ਚ?
ਨਾ ਨਾ, ਕੋਈ ਦਿੱਕਤ ਨਹੀਂ ਅਜੇ ਤੱਕ।
ਹਜੇ ਤੱਕ ਕੋਈ ਨਹੀਂ ਆਈ?
ਨਾ ਨਾ, ਕੋਈ ਨਹੀਂ।
ਠੀਕ ਹੈ। ਉਹ ਇੱਥੇ ਤਾਂ ਜਿਵੇਂ ਖੁੱਲ੍ਹ ਬਾਰਾ ਹਵਾ ਵਧੀਆ ਲੱਗਦੀ ਹੈ ਨਾ।
ਕੋਈ ਜੱਤੀ ਝੁੱਕ ਦੀ ਹਵਾ ਪੂਰੀ ਵਧੀਆ ਲੱਗਦੀ।
ਸ਼ੈੱਡ ਤੇ ਕਿੰਨਾ ਖਰਚਾ ਆ ਗਿਆ ਸੀ ਬਾਈ ਸਾਰੇ ਤੇ?
ਸ਼ੈੱਡ ਤੇ ਉਹ 2010 ਚ ਬਣਾ ਤੇ ਬਾਈ, ਇਹਦੇ ਤੇ ਆਇਆ ਸੀਗਾ 2 ਕੁ ਲੱਖ ਰੁਪਇਆ, 2 2.25 ਲੱਖ ਰੁਪਏ ਖਰਚਾ ਆਇਆ ਸੀ।
ਸ਼ੈੱਡ ਤੇ।
ਹਾਂ, ਸ਼ੈੱਡ।
ਤੇ ਬਾਕੀ 10 ਜਿਹੜੀਆਂ ਗਾਈਆਂ ਲਿਆਂਦੇ ਸੀ ਉਹਨਾਂ ਤੇ ਖਰਚਾ ਹੋ ਗਿਆ ਸੀ?
ਹਾਂ, ਗਾਈਆਂ ਲਿਆਈ ਤੇ ਉਦੋਂ ਅਸੀਂ 2-2.5 ਲੱਖ ਦੀਆਂ।
2.5 ਲੱਖ ਦੀਆਂ ਗਾਈਆਂ।
ਹਾਂ,
ਤੇ ਮੰਨ ਕੇ ਚਲੋ 4-5 ਲੱਖ ਚ ਜਿਹੜਾ ਕੰਮ ਆ ਸਟਾਰਟ ਕਰ ਲਿਆ ਸੀ ਤੁਸੀਂ?
5-6 ਲੱਖ ਸਾਂ ਸਟਾਰਟ ਕਰ ਲਿਆ, ਵਧੀਆ ਸਟਾਰਟ ਹੋ ਗਿਆ ਸੀਗਾ।
ਸਟਾਰਟ ਕਰ ਲਿਆ ਸੀ। ਠੀਕ ਹੈ।
ਮੁੜ ਕੇ ਉਹਦੇ ਬਾਅਦ ਬੱਸੀਆਂ ਆਪਦੀਆਂ Farm ਚ ਰਲੀ ਗਈਆਂ ਨੇਗੀਆਂ, ਉਹ ਅਸੀਂ ਸੇਲ ਕਰੀਏ ਨਾਲ ਹੁੰਦੇ, ਕੁਛ ਜਿਹੜੇ ਵਧੀਆ ਹੁੰਦੇ ਰੱਖ ਲੈਂਦੇ ਸੀਗੇ।
ਹੂੰ ਹੂੰ ਜਿਹੜੇ ਵਧੀਆ ਹੁੰਦੀਆਂ ਸੀ ਉਹ ਰੱਖ ਲੈਂਦੇ ਸੀਗੇ।
ਹਾਂ, ਬਾਕੀ
ਹੁਣ ਕਿੰਨੇ ਦੁੱਧ ਤੱਕ ਗਾਂ ਤੁਹਾਡੇ ਲਵੇ ਜਿਹੜੀ ਟੌਪ ਤੇ ਆ ਜਮਾਂ ਵੱਧ ਦੁੱਧ ਵਾਲੀ?
ਹੁਣ ਹੈਗੀ 35 30 35 ਦੇ ਪਲੱਸ ਬਈ।
ਠੀਕ ਹੈ। ਕਿਹੜੀ ਹੈ ਜੀ ਇਹਨਾਂ ਚੋਂ ਬੈਠੀਆਂ ਚੋਂ ਜਿਹੜੀ 30 35?
ਬੈਠੇ ਨੇ ਆ, ਬੈਠੇ ਨੇ ਦੋ ਉਰਲੇ ਪਾਸੇ ਬਈ।
ਜਿਹੜੀਆਂ ਆ ਬੈਠੀਆਂ ਨੇ ਜਮਾਂ ਇੱਧਰ, ਇੱਕ ਆਹ ਚਿਤਲੀ ਜੀ, ਇੱਕ ਆਹ ਕਾਲੀ।
ਹਾਂ, ਇੱਕ ਆ ਕਾਲੀ ਬੈਠੀ ਹੈ। ਹਾਂ
ਠੀਕ ਹੈ। ਇਹ ਦੋ ਗਾਈਆਂ ਪੂਰੇ ਟੌਪ ਤੇ ਨੇ ਹੈ।
ਹਾਂ,
ਠੀਕ ਆ। ਹੁਣ ਅੱਗੇ ਜਿਵੇਂ ਆਪਾਂ ਬਰੀਡ ਤੇ ਕੰਮ ਕਰੀ ਜਾਂਦੇ ਆ ਨਾ ਲੋਕ, 80-80 ਲੀਟਰ ਦੁੱਧ ਦੇਈ ਜਾਂਦੀਆਂ ਨੇ ਗਾਈਆਂ ਆਪਣੀਆਂ HF, ਜਿਵੇਂ ਮੇਲੇ ਹੋਏ ਸੀਗੇ, PDFA ਦਾ ਹੋਇਆ ਸੀ ਜਾਂ ਚੜਿੱਕ ਹੋਇਆ ਸੀਗਾ, ਤਾਂ ਤੁਸੀਂ ਕਿਵੇਂ ਵੀ ਇਹ ਚੀਜ਼ ਬਾਰੇ ਸੋਚਿਆ ਵੀ ਅੱਗੇ ਬਰੀਡ ਤਿਆਰ ਕਰਨੀ ਆ ਵਧੀਆ?
ਹੂੰ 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 ਹਾਂ, ਬਰੀਡ ਬਈ ਹੁਣ ਟੀਕੇ ਵਧੀਆ ਭਰਾਵਾਂਗੇ, ਹੋਰ ਬਰੀਡ ਵਧੀਆ ਤਿਆਰ ਕਰਕੇ ਵਧੀਆ ਦੁੱਧ ਜਿਹੜੇ ਉਹ ਬਰੀਡ ਭਰਾਵਾਂਗੇ।
ਹੂੰ ਉਹ ਵੀ ਵਧੀਆ ਸੀਮਨ ਯੂਜ਼ ਕਰਕੇ।
ਹਾਂ, ਵਧੀਆ ਸੀਮਨ, ਹਾਂ, ਵਧੀਆ ਸੀਮਨ ਯੂਜ਼ ਕਰਕੇ ਉਹਦਾ।
ਠੀਕ ਆ। ਤੇ ਇਹ ਕਿੰਨੀਆਂ ਮਸ਼ੀਨਾਂ ਚੋਂਦੀਆਂ ਨੇ ਇਹ ਧਾਰ ਇਹਨਾਂ ਦੀ?
ਸਾਡੇ ਕੋਲ ਤਿੰਨ ਨੇ ਬਾਈ ਮਸ਼ੀਨਾਂ ਤਾਂ।
ਤਿੰਨ ਮਸ਼ੀਨਾਂ ਨੇ।
ਹਾਂ, ਦੋ ਇਕੱਠੀਆਂ ਉੱਥੇ ਲਾਈਆਂ ਨੇ, ਇੱਕ ਇੱਧਰ ਲਾਈ ਹੋਈ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਇਹਦੇ ਵਿੱਚ ਬਾਕੀ ਜਿਵੇਂ ਆਹ ਗੋਹਾ ਗੋਹਾ ਪਿਆ ਵਿੱਚ ਹੀ ਪਿਆ ਰਹਿੰਦਾ ਬਈ ਕਿ ਚੱਕ ਚੱਕ ਲੈਂਦੇ ਹੋ ਅਲੱਗ?
ਨਹੀਂ ਨਹੀਂ, ਮੋਟਾ ਮੋਟਾ ਚੱਕ ਦਿੰਦੇ ਬਾਈ, ਬਾਕੀ ਵਿੱਚ ਹੀ ਬਾਹ ਬੂਹ ਦਿੰਦੇ ਹੈਗੇ।
ਵਿੱਚ ਹੀ ਵਾਹ ਦਿੰਦੇ ਹੋ ਹੈਂ।
ਫਰਸ਼ ਫਰਸ਼ ਵਾਲਾ ਇਕੱਲਾ ਚੱਕ ਕੇ ਸਾਫ਼ ਕਰਕੇ ਚੱਕ ਦਿੰਦੇ ਹੈਗੇ।
ਠੀਕ ਹੈ। ਤੇ ਆਹ ਮਸ਼ੀਨ ਲੱਗੀ ਹੋਈ ਇੱਧਰ, ਚਾਰ ਪਾਇਆ ਹੋਇਆ ਸੀਗਾ ਆਪਣਾ?
ਚਾਰ, ਹਾਂ, ਦੋ ਪਿੱਟ ਨੇ ਬਈ, ਇੱਕ ਇੱਧਰ ਇੱਕ ਬਾਹਰ ਹੈਗਾ।
ਠੀਕ ਹੈ। ਇਹ 'ਚ ਕੋਈ ਉਹ ਤਾਂ ਨਹੀਂ ਆਈ ਉੱਲੀ ਵਗੈਰਾ?
ਨਾ ਨਾ, ਕੋਈ ਉੱਲੀ ਨਹੀਂ ਆਈ ਬਈ, ਕੋਈ ਮਾੜੀ ਮੋਟੀ ਤਾਂ ਹਾਂ ਕੀ ਕਹਿਣਾ, ਕਿਤੇ ਕੋਈ ਆ ਜੇ ਕਿਤੇ ਕਾਗਜ਼ ਪਾਟ ਜੇ, ਨਹੀਂ ਕੋਈ ਉੱਲੀ ਨਹੀਂ ਹੁੰਦੀ।
ਹੂੰ
ਪ੍ਰੈਸ ਵਧੀਆ ਕਰਿਆ ਹੋਇਆ ਨਾ।
ਕੋਈ ਉੱਲੀ ਨਾ। ਬੱਸੀ ਕਿੰਨੇ ਖਰਚੇ 'ਚ ਤਿਆਰ ਹੋ ਜਾਂਦੀ ਆ ਬਈ ਇੱਕ ਆਪਣੀ?
ਜੇ ਜਮਾਂ ਵਧੀਆ ਤਿਆਰ ਕਰਨੀ ਆ?
ਬੱਸੀ ਬਈ, ਬੱਸੀ ਦੇ ਖਰਚਾ ਜਦੋਂ ਇੱਕ ਸੂਣ ਵਾਲੀ ਹੁੰਦੀ ਉਹਨਾਂ ਚ ਫੁੱਲ ਲੱਗ ਜਾਂਦਾ, ਘੱਟੋ 50-60 ਹਜ਼ਾਰ ਰੁਪਏ ਖਰਚਾ ਆ ਜਾਂਦਾ।
50-60 ਹਜ਼ਾਰ ਜੇ ਆਪਾਂ ਵੀ ਨਾਰਮਲ ਤਿਆਰ ਕਰਨੀ ਆ।
ਹਾਂ, ਨੋਰਮਲ ਤਿਆਰ ਕਰਨੀ। ਹਾਂ, ਵਧੀਆ ਬੱਸੀ ਤਿਆਰ ਹੋ ਜਾਂਦੇ ਨੇ ਪੈਸੇ।
ਠੀਕ ਆ। ਫੀਡ ਵਗੈਰਾ ਹੋਰ ਸਾਰਾ ਕੁਝ ਵਿੱਚ ਹੀ ਖਾ ਦੁੱਧ ਦਾ ਆ ਕੇ।
ਫੀਡ ਦੁੱਧ 3 ਮਹੀਨੇ ਦੁੱਧ ਪਿਆਉਣਾ ਪੈਂਦਾ ਇਹਨਾਂ ਨੂੰ ਵਧੀਆ।
ਹੂੰ ਹੂੰ ਹੂੰ
ਦੁੱਧ ਤੋਂ ਬਾਅਦ ਫੀਡ ਵੀ ਫਿਰ ਚੱਲਦੀ ਹੈ, ਕਾਫ ਸਟਾਰਟਰ ਚੱਲਦੀ ਹੈ, ਫਿਰ ਆਪਣੀ ਆਮ ਫੀਡ ਦੀ ਦੂਜੀ ਪਾਉਣੇ ਆ।
ਹੁਣ ਕਿੰਨੇ ਕੁਆਂਟਲ ਦੁੱਧ ਆਪਣੇ ਲਵੇ ਇਸ ਟਾਈਮ?
ਫਿਰ ਆਪ ਕਰੋ। ਦੁੱਧ ਹੈਗਾ ਵੀ 1.75 2 ਕੁਇੰਟਲ, ਹੁਣ 2 ਕੁਇੰਟਲ, 2.25 ਕੁਇੰਟਲ ਹੈਗਾ।
2.25 ਕੁਆਂਟਲ ਆ।
ਹਾਂ
ਠੀਕ ਹੈ। ਤੇ ਦੁੱਧ ਨਾਲ ਬਈ ਸਾਰਾ ਜਿਹੜਾ Farm ਦਾ ਖਰਚਾ ਉਹ ਨਿਕਲ ਜਾਂਦਾ?
ਹਾਂ, ਵਧੀਆ ਨਿਕਲ ਚੱਲੀ ਜਾਂਦਾ ਬਈ।
ਚੱਲੀ ਜਾਂਦਾ ਹੈ।
ਹਾਂ, ਵਧੀਆ ਕੰਮ ਹੈ।
ਕਿੰਨੇ ਰੁਪਈਏ ਫੈਂਟ ਆਉਂਦੀ ਹੈ ਫਿਰ ਆਪਣੀ?
ਫੈਂਟ ਆਪਣਾ ਵੇਰਕਾ ਨੂੰ ਜਾਂਦਾ ਬਈ, ਆਪਣਾ ਪਈ ਜਾਂਦਾ 40 ਕੁ ਦੇ ਲਗਭਗ।
40 ਕੁ ਦੇ ਲਗਭਗ ਪੈ ਜਾਂਦਾ।
ਹਾਂ,
ਠੀਕ ਆ, ਵੀ ਵਧੀਆ ਇਨਕਮ ਆ ਜਿਹੜਾ ਇਹ ਸੋਰਸ ਹੈਗਾ ਗਾ, ਜੇ ਕੋਈ ਬੰਦਾ ਕਰਦਾ ਹਨਾ।
ਪੂਰਾ ਵਧੀਆ ਬਾਈ, ਨਾਲੇ ਤਾਂ ਘਰੇ ਆ ਵਿਹਲੇ ਆਂਗੇ, ਨਾਲੇ ਕੰਮ ਵਧੀਆ ਚੱਲਦਾ ਹੈਗਾ, ਬਾਕੀ ਆਮਦਨ ਵੀ ਵਧੀਆ ਠੀਕ ਹੈ।
ਹੂੰ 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 ਹੂੰ
ਆਪਾਂ ਐਵੇਂ ਕਹੀਏ ਵੀ ਵਧੀਆ ਨਹੀਂ ਹੈ ਕੰਮ, ਪੂਰਾ ਵਧੀਆ ਕੰਮ ਹੈਗਾ।
ਪੂਰਾ ਵਧੀਆ ਕੰਮ ਆ।
ਘਰੇ ਰਹਿਣ ਨੂੰ ਕੰਮ, ਨਾਲੇ ਖੇਤੀਬਾੜੀ ਦਾ ਹੋ ਜਾਂਦਾ ਨਾਲ ਹੀ, ਨਾਲ ਹੀ ਇਹ ਚੱਲੀ ਜਾਂਦਾ।
ਹੂੰ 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 ਜੇ ਚਲੋ ਐਂ ਮੰਨੋ ਚਲੋ ਵੀ ਜੇ ਕਿਸੇ ਲਵੇ ਨਾ ਮੰਨ ਕੇ ਚਲੋ 4-5 ਗਾਈਆਂ ਨੇ, ਤਾਂ ਉਹ ਪ੍ਰਾਈਵੇਟ ਨੌਕਰੀ ਦੇ ਬਰਾਬਰ ਵਗ ਜਾਂਦਾ ਬੰਦਾ,
ਆਰਾਮ ਨਾਲ ਬਾਈ, ਉਦੋਂ ਵਧੀਆ ਰਹੂਗਾ।
ਨਾਲੇ ਘਰੇ ਦਾ ਘਰੇ ਹਨਾ।
ਘਰੇ ਦਾ ਘਰੇ, ਨਾਲੇ ਸਾਰੇ ਘਰ ਦੀ ਕਬੀਲਦਾਰੀ ਚਲਾਊਗਾ, ਨਾਲੇ ਆਪਦਾ ਘਰੇ ਰਹੂਗਾ, ਨਾਲੇ ਨਾਲ ਆਮਦਨ ਵਧੀਆ ਆਊਗੀ।
ਠੀਕ ਹੈ, ਆਮਦਨ ਵਧੀਆ ਹੋਊਗੀ। ਤੇ ਤੁਸੀਂ ਫੁਹਾਰੇ ਨਹੀਂ ਲਾਏ ਬਈ, ਜਿਵੇਂ ਹੁਣ ਮੂਹਰੇ ਗਰਮੀ ਆਉਣੀ ਆ ਤਾਂ?
ਫੁਹਾਰੇ ਲਾਵਾਂਗੇ ਬਾਈ, ਹੁਣ ਲਾ ਕੇ ਰੱਖੇ ਪਏ ਨੇਗੇ।
ਅੱਛਾ, ਲਾ ਕੇ ਤੇ
ਹਾਂ, ਹੁਣ ਮੂਹਰੇ ਆ, ਮੂਹਰੇ ਲਾ ਦਾਂਗੇ, ਮੂਹਰੇ ਜਦੋਂ ਲੋ ਚੱਲੂਗੀ।
ਉਦੋਂ ਲਾ ਦੋਗੇ।
ਹਾਂ, ਉਹ ਚੱਕ ਟੰਗਣੇ ਨੇ, ਟੰਗਦਾ ਉਦੋਂ ਬਾਅਦ ਚੱਲੀ ਜਾਣਗੇ ਫਿਰ।
ਤੇ ਗਰਮੀ ਦੇ ਵਿੱਚ ਕੋਈ ਇਹਨਾਂ ਨੂੰ ਖਾਸ ਦਿੱਕਤ ਆਉਂਦੀਆਂ ਹੋਣ ਬਈ, ਜਿਹੜੀਆਂ ਤੁਸੀਂ ਦੱਸਣਾ ਚਾਹੁੰਦੇ ਹੋਵੋ ਵੀ ਆਹ ਇਹਦੀਆਂ ਸਾਵਧਾਨੀਆਂ ਹੁੰਦੀਆਂ ਨੇ ਗਰਮੀਆਂ ਦੇ ਵਿੱਚ?
ਦਿੱਕਤ ਤਾਂ ਬਾਈ ਕੋਈ ਨਹੀਂ ਆਉਂਦੀ, ਬਸ ਫੁਹਾਰੇ ਚੱਲਦੇ ਹੁਣ, ਪੱਖੇ ਚੱਲਦੇ ਹੁਣ, ਠੰਡੀਆਂ ਰਹਿਣ, ਕੋਈ ਦਿੱਕਤ ਨਹੀਂ, ਹਵਾ ਚੱਲਦੀ ਹੈਗੀ ਵਧੀਆ।
ਹਵਾ ਚੱਲਦੀ ਨਾ ਉਹ। ਬਾਕੀ ਖੁੱਲ੍ਹ ਵਾਲਾ ਤੁਹਾਡਾ ਖੇਤਾਂ 'ਚ ਹੈ ਨਾ Farm?
ਹਾਂ, ਖੁੱਲ੍ਹ ਬਾਰੇ 'ਚ ਹੀ ਲੋਟ ਰਹਿੰਦਾ ਬਈ ਇਹ। ਜੇ ਆਪਾਂ ਕਿਤੇ ਪਿੰਡ 'ਚ ਬਣਾਵਾਂਗੇ, ਚਾਰ ਦੀਵਾਰੀ ਬਾਹਲੀ ਹੋਊ ਆਸੇ ਪਾਸੇ, ਉੱਥੇ ਫਿਰ ਥੋੜ੍ਹੀ ਗਰਮੈਸ਼ ਮੰਨਣਗੀਆਂ।
ਖੁੱਲ੍ਹ ਬਾਰੇ 'ਚ। ਹੂੰ
ਖੁੱਲ੍ਹ ਬਾਰੇ 'ਚ ਐਂ ਵੀ ਹਵਾ ਕ੍ਰੋਸ ਹੁੰਦੀ ਹੈ, ਬਾਕੀ ਇਹਦੇ ਕੋਈ ਹੁਮਸ ਨਹੀਂ ਬਣਦੀ ਹੈਗੀ।
ਹੂੰ ਹੂੰ
ਜੇ ਹੁਮਸ ਬਣਦੀ ਸਾਡੇ 'ਚ ਫਿਰ ਥੋੜ੍ਹੀਆਂ ਜ਼ਿਆਦਾ ਤੰਗ ਹੋਣਗੀਆਂ।
ਫੇਰ ਜ਼ਿਆਦਾ ਤਾਂ ਗਰਮੀ ਦੇ ਵਿੱਚ ਜ਼ਿਆਦਾ ਹੌਂਕਦੀਆਂ ਤਾਂ ਨਹੀਂ ਬਾਈ ਫਿਰ ਤੁਹਾਡੀਆਂ ਗਾਵਾਂ?
ਬੜੀ ਜ਼ਿਆਦਾ ਪਿਓਰ ਬਰੀਡ ਆ, ਉਹ ਕਰਦੀ ਹੈ, ਹੌਂਕਦੀ ਹੈ, ਉਹਨੂੰ ਥੋੜ੍ਹੀ ਵੱਧ ਕੇਅਰ ਭਾਲਦੀ ਹੈ। ਜਿਹੜੀ ਯਾਨੀ ਮੀਡੀਅਮ ਬਰੀਡ ਆ ਆਪਣੇ ਕੋਲ, ਮੀਡੀਅਮ ਹੈ।
ਇਹ ਤੁਹਾਡੇ ਲਵੇ ਮੀਡੀਅਮ ਬਰੀਡ ਆ ਨਾ?
ਹਾਂ, ਕੋਈ ਜ਼ਿਆਦਾ ਪਿਓਰ 'ਚ ਨਹੀਂ ਹੈਗੀ ਆਪਣੇ ਕੋਲ ਵੀ ਆਪਾਂ।
ਠੀਕ ਆ। ਆਹ ਮੱਝ ਵੀ ਬਾਈ ਇਹਨਾਂ 'ਚ ਖੁੱਲੀ ਛੱਡੀ ਹੋਈ ਆ ਤੁਹਾਡੀ?
ਹਾਂ, ਮੱਝ ਨੇ ਦੋ ਝੋਟੀਆਂ ਨੇ ਬਈ ਵਿੱਚ ਹਾਂ, ਖੁੱਲ੍ਹੀ ਰਹਿੰਦੀਆਂ ਨੇ ਵਿੱਚ।
ਅੱਛਾ, ਦੋ ਝੋਟੀਆਂ ਵਿੱਚ ਖੁੱਲੀਆਂ ਰਹਿੰਦੀਆਂ ਨੇ, ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹਨਾਂ ਨੂੰ ਐ ਮਾਰਦੀਆਂ ਮੂਰਦੀਆਂ ਹੁਣ?
ਨਾ ਨਾ, ਕੋਈ ਦਿੱਕਤ ਨਹੀਂ, ਛੋਟੇ ਛੋਟੇ ਪਾਲੇ ਨੇ ਵਿੱਚ ਹੀ ਰਹਿੰਦੀਆਂ ਨੇਗੀਆਂ।
ਐ ਨਹੀਂ ਆਉਂਦੀ ਹੈ, ਇਹ ਵਿੱਚ ਹੀ ਰਹਿੰਦੀਆਂ ਸੀ। ਠੀਕ ਆ। ਲਓ ਬਾਈ, ਬਾਈਆਂ ਨੇ ਮੱਝਾਂ ਵੀ ਵਿੱਚ ਛੱਡੀਆਂ। ਆਹ ਪਾਣੀ ਵਾਲੀ ਚੀਜ਼ ਬਣਾਈ ਹੋਈ ਆ ਕੋਈ ਟੈਂਕੀ ਜਿਵੇਂ?
ਦੋ ਨੇ ਹਾਂ ਟੈਂਕ, ਇੱਕ ਇੱਥੇ ਪਾਣੀ ਵਾਲੀ ਕੋਹ ਤੀ ਬਈ।
ਇੱਕ ਉਹ ਸੀ, ਇਹ ਦੋਨਾਂ 'ਚ ਹੀ ਪੀ ਲੈਂਦੀਆਂ ਨੇ ਇਹ।
ਇਹ 'ਚ ਪਾਣੀ ਉਨਾ ਹੀ ਆਉ ਜਿੰਨਾ ਇਹ ਪੀਂਦੀਆਂ ਨੇਗੀਆਂ।
ਉਹ ਨਹੀਂ ਆਉਂਦਾ, ਆਹ ਪਾਈਪ ਲੱਗੀ ਹੋਈ ਆ ਨਾ।
ਹਾਂ, ਪਾਈਪਾਂ ਲੱਗੀਆਂ ਹੋਈਆਂ ਨੇਗੀਆਂ।
ਹੂੰ ਹੂੰ
ਟੈਂਕੀ 'ਚ ਪਾਣੀ ਉਨੀ ਸਪਲਾਈ ਜਿੰਨੀ ਇਹ ਪੀ ਲੈ ਉਨਾ ਕੁ ਆ ਜਾਂਦਾ ਵਿੱਚੋਂ।
ਉਹਨਾਂ ਕਾ ਆ ਜਾਂਦਾ। ਇਹ ਗੱਲ ਆ, ਵਧੀਆ ਸੈਟਅਪ ਆ। ਤੇ ਇਹਨਾਂ ਨੂੰ ਪੱਖੇ ਆਹੀ ਛੋਟੇ ਲਾਏ ਹੋਏ ਨੇ?
ਪੱਖਾ ਇੱਕ ਵੱਡੇ ਲਾਇਆ ਬਾਈ, ਬਾਕੀ ਛੋਟੇ ਲਾ ਦਿੰਦੇ ਆ, ਲੋੜ ਮੁਤਾਬਕ ਆ।
ਅੱਛਾ,
ਨਹੀਂ ਪੱਖੇ ਆਹ ਤਾਂ ਕਾਮਯਾਬ ਨਹੀਂ ਹੈਗੇ ਛੱਤ ਵਾਲੇ ਤੇ ਇਹਦੇ ਆਹੀ ਪੱਖ।
ਸੱਤ ਵਾਲੇ ਤਾਂ ਕਾਮਯਾਬ ਨਹੀਂ ਹਨਾ।
ਹਾਂ, ਜਿਹੜੇ ਪੱਖੇ ਦੂਜੇ ਵਧੀਆ ਨੇ।
ਆਹ ਬਾਈਆਂ ਦੀਆਂ ਬੱਸੀਆਂ ਨੇ, ਇਹ 6-6 ਮਹੀਨੇ ਦੀਆਂ ਨੇ ਨਾ।
ਇਹ 5 ਕੁ ਮਹੀਨੇ ਦੇ ਬਾਈ ਆ।
ਆ 5 ਮਹੀਨਿਆਂ ਦੀ ਆ,
ਹਾਂ, 3 3.5 ਮਹੀਨੇ ਦੀ ਹੈ।
3.5 ਮਹੀਨਿਆਂ ਦੀਆਂ। ਤੇ ਇਹਨਾਂ ਨੂੰ ਫਿਰ ਦੁੱਧ ਕਿੰਨਾ ਪਿਆਉਂਦੇ ਹੋ ਛੋਟੀ ਬੱਸੀ ਨੂੰ
ਦੁੱਧ 5 ਲੀਟਰ ਬਾਈ, 2.5 ਉਹ, ਹਾਂ, 2.5 ਉਹ ਟਾਈਮ, 2.5 ਉਹ ਟਾਈਮ।
ਦਿਨ ਦਾ? ਤੇ ਇਹਨਾਂ ਨੂੰ ਫਿਰ ਕਾਫ ਗਰੋ ਫੀਡ ਹੁੰਦੀ ਆ ਜਿਹੜੀ ਕਾਫ ਸਟਾਰਟਰ, ਉਹ ਵੀ ਪਾਈ 15 ਦਿਨਾਂ ਤੋਂ ਬਾਅਦ ਦੁੱਧ 'ਚ ਪਾਉਣ ਲੱਗ ਜਾਂਦੇ ਹੋ।
ਹਾਂ, ਕਾਫ ਸਟਾਰਟਰ ਪਾਈ ਆ ਵੀ ਨਾਲ ਦੁੱਧ 'ਚ ਪਾਉਣ ਲੱਗੇ ਨਾਲ ਅਸੀਂ 15 ਦਿਨਾਂ ਤੋਂ ਬਾਅਦ। ਹਾਂ, 200-250 ਗ੍ਰਾਮ ਪਾ ਦਿੰਦੇ ਹਾਂ, ਫਿਰ ਹੌਲੀ ਹੌਲੀ ਵਧ ਜਾਂਦੀਆਂ, ਹੁਣ ਫੀਡ ਤੇ ਚੱਲ ਪਈਆਂ ਬਸ।
ਠੀਕ ਹੈ, ਹੁਣ ਬਾ ਫੀਡ ਖਾਣ ਲੱਗ ਜਾਣਗੀਆਂ ਨਾ, ਐਂ ਬੈਠੀਆਂ ਰਹਿੰਦੀਆਂ ਨੇ ਇਹਨਾਂ ਦੀਆਂ।
ਹਾਂ,
ਤੇ ਇੱਧਰ ਬਾਈਆਂ ਦੀਆਂ ਵੱਡੀਆਂ ਗਾਵਾਂ ਨੇ ਜਿਹੜੀਆਂ ਰੱਖੀਆਂ ਹੋਈਆਂ ਨੇ। ਹੁਣ ਇਹਨਾਂ ਚੋਂ ਕਿੰਨੀਆਂ ਗਾਵਾਂ ਗੱਭਣ ਨੇ ਬਾਈ?
ਹੁਣ ਟੋਟਲ ਗੱਭਣੀ ਨੇ ਬਾਈ ਬਸ ਦੋ।
ਸਾਰੀਆਂ ਹੀ?
ਹਾਂ, ਜਿਹੜੇ ਆ ਲੇਟ ਸੂਈ ਨੇ ਇਹਨਾਂ ਦੇ ਇਹੀ ਕਰਾਉਣੀ ਹੈ
ਕਿਹੜੇ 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 ਮਹੀਨੇ 'ਚ AI ਕਰਾ ਦਿੰਦੇ ਹੋ ਇਹਨਾਂ ਦੀ?
ਅਸੀਂ ਬਾਈ। ਪਹਿਲੇ ਤੋਂ ਲਾ ਕੇ ਸਟਾਰਟ ਕਰਾ ਦਿੰਦੇ ਹਾਂ, ਪਹਿਲਾ ਦੂਜਾ, ਬਸ 2-2.5 ਮਹੀਨੇ 'ਚ ਆਈ ਹੋ ਜਾਂਦੀ ਸਾਰੀ।
ਜੇ ਕੋਈ ਹੀਟ 'ਚ ਨਹੀਂ ਆਉਂਦੀ ਫੇਰ?
ਤਕਰੀਬਨ ਤਾਂ ਆ ਜਾਂਦੇ ਨੇ, ਜੇ ਕੋਈ ਨਹੀਂ ਆਉਂਦੀ ਤਾਂ ਉਹ ਕੋਈ ਉਹਦਾ ਟ੍ਰੀਟਮੈਂਟ ਕਰਕੇ ਉਹਨੂੰ ਫੇਰ ਵੀ ਹੀਟ 'ਚ ਲੈ ਆਉਂਦੇ ਆ।
ਜਿਵੇਂ ਉਹ ਸੈਕਰੋਲਾਈਜੇਸ਼ਨ ਹੁੰਦੀ ਹੈ ਨਾ, ਇਹੋ ਜਿਹਾ ਕੁਛ ਕਰਕੇ ਵੀ ਤੁਸੀਂ ਮੰਨ ਕੇ ਚੱਲੋ ਪਹਿਲਾ ਦੂਜੇ ਮਹੀਨੇ 'ਚ ਕਰ ਦਿੰਦੇ ਹੋ ਇਹਨਾਂ ਦਾ AI।
ਹਾਂ ਹਾਂ, ਉਹ ਲਾ, ਹਾਂ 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 ਹਾਂ,
ਠੀਕ ਆ, ਵੀ ਫਿਰ ਚੰਗੀ ਰੁੱਤ ਜਾ ਕੇ ਸੂ ਕੇ ਦੁੱਧ ਵੱਧ ਦਿੰਦੀਆਂ ਨੇ ਨਾ।
ਫਿਰ ਮੂਹਰੇ, ਹਾਂ, ਮੂਹਰੇ ਵਧੀਆ ਸਮੇਂ 'ਤੇ ਆ ਜਾਂਦੀਆਂ ਨੇਗੀਆਂ ਠੰਡ 'ਚ।
ਹੂੰ ਹੂੰ ਠੀਕ ਆ। ਤੇ ਲਾਸਟ ਦੇ ਵਿੱਚ ਬਸ ਜਿਹੜੇ ਬਾਈ ਬਾਹਰ ਜਾਂਦੇ ਆ ਨਾ ਆਪਣੇ ਵਿਦੇਸ਼ਾਂ ਦੇ ਵਿੱਚ, ਮੁੰਡੇ ਵੀ ਬਾਹਰ ਜਾ ਕੇ ਕੰਮ ਕਰਨਾ ਚਾਹੁੰਦੇ ਆ, ਵੀ ਜੇ ਉਹ ਇੱਥੇ Dairy farm ਕਰਨਗੇ ਤਾਂ ਉਹ ਵੀ ਵਧੀਆ ਰਹਿਣਗੇ ਕਿ?
ਵਧੀਆ ਬਾਈ, ਬਾਹਰ ਨੂੰ ਤਾਂ ਪਰਿਵਾਰ 'ਚ ਰਹਿੰਦਾ ਆਪਦੇ ਧੀ ਪੁੱਤ ਨਾਲ ਤਾਂ ਸੁਧਰਿਆ ਰਹਿੰਦਾ।
ਹੂੰ
ਬਾਹਰ ਜਾ ਕੇ ਕੀ ਪਤਾ ਆਪਾਂ ਨੂੰ ਕੀ ਕਰਦੇ ਨੇ ਕੀ ਨਾ।
ਹੂੰ
ਇੱਥੇ ਕੋਈ ਆਪਾਂ ਨੂੰ ਨਿਗਾਹ 'ਚ ਨੇ ਸਾਰੇ ਨੇ, ਕੰਮ ਵਧੀਆ ਹੈਗਾ। ਦੁਨੀਆ ਊਂ ਤੁਰੀ ਫਿਰਦੀ ਆ ਪੈਸੇ ਮਾਰ, ਪੈਸਾ ਪੈਸਾ ਕਰਦੀ ਆ, ਪੈਸਾ ਕੋਈ ਬਾਹਲਾ ਮੁੱਖ ਨਹੀਂ ਨਾ ਰੱਖਿਆ ਜਾਂਦਾ।
ਠੀਕ ਹੈ ਬਾਈ,
ਵਧੀਆ ਚੱਲਦਾ ਪੂਰੀ ਮੁਲਕ ਇੱਥੇ ਆਪਣਾ।
ਵੀ ਇੱਥੇ ਬੰਦਾ ਆਪਦਾ ਜਿਹੜਾ ਕੰਮ ਆ ਉਹ ਕਰ ਸਕਦਾ ਰਹਿ ਕੇ ਨਾ।
ਕੰਮ ਕਰ ਸਕਦਾ ਪੂਰਾ ਵਧੀਆ ਜੀ।
ਠੀਕ ਆ ਬਾਈ, ਗੱਲਬਾਤ ਵਧੀਆ ਲੱਗੀ।
ਸਾਈਡ ਬਿਜ਼ਨਸ ਖੇਤੀ ਨਾਲ ਵਧੀਆ ਇਹ।
ਸਾਈਡ ਵਿੱਚ ਨਾ ਜੇ ਚਲੋ ਖੇਤੀ ਵੀ ਬੰਦਾ ਨਹੀਂ ਕਰਦਾ ਜਾਂ ਇਕੱਲੇ ਗਾਈਆਂ ਰੱਖਣੀਆਂ, ਫਿਰ ਵੀ ਕਾਮਯਾਬ ਵਧੀਆ ਹੋ ਸਕਦਾ ਨਾ 2-3 ਸਾਲਾਂ 'ਚ।
ਹਾਂ ਹਾਂ ਹਾਂ, ਖੇਤੀ ਨਾਲ ਥੋੜ੍ਹੀ ਜਿਹੀ ਰੱਖਣੀ ਪੈਂਦੀ ਨਾਲ ਕੱਲੀ।
ਹਾਂ, ਉਹਦਾ ਫਿਰ ਹਾਂ ਸਹੀ ਗੱਲ ਆ।
ਹਾਂ, ਕੱਲੀ ਖੇਤੀ ਬਗੈਰ ਨਹੀਂ ਗਾਈਆਂ ਰੱਖੀਆਂ ਜਾਂਦੀਆਂ, ਨਾਲ ਫਿਰ ਸਾਰਾ ਕੁਛ ਮੁੱਲ ਦਾ ਹੋ ਜਾਂਦਾ ਹੈਗਾ। ਜੇ ਖੇਤੀ ਨਾਲ ਤੂੜੀ ਵੀ ਰੱਖਣੀ ਪੈਂਦੀ, ਆਪਾਂ ਚਾਰ ਵੀ ਪਾਉਣਾ ਹੈਗਾ, ਫਿਰ ਥੋੜ੍ਹਾ ਜਿਹਾ ਠੀਕ ਪੈ ਜਾਂਦਾ ਹੈਗਾ।
ਫਿਰ ਖਰਚਾ ਉੱਤੋਂ ਦੀ ਪੈ ਜਾਂਦਾ। ਹੂੰ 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 ਇਹਨਾਂ ਨੂੰ ਚਾਰ ਬਾਈ ਪਾਉਣੀ ਪੈਂਦਾ, ਚਾਰ ਤੋਂ ਬਿਨਾਂ ਬਚਦੀਆਂ ਨਹੀਂ ਇਹ।
ਚਾਰ ਬਗੈਰ ਬਾਈ Farm ਨਹੀਂ ਕਾਮਯਾਬ ਹੈਗਾ, ਚਾਰ ਨਾਲ ਹੀ ਕਾਮਯਾਬ ਹੈ।
ਅੱਛਾ
ਚਾਰ ਆਪਣੇ ਕੋਲ ਹੈਗਾ ਤਾਂ ਫਿਰ ਠੀਕ ਹੈ, ਨਹੀਂ ਤਾਂ ਫਿਰ ਸਾਰਾ ਕੁਛ ਮੁੱਲ ਦਾ ਲੈ ਕੇ ਤਾਂ ਔਖਾ ਪਾਲਣਾ।
ਠੀਕ ਆ, ਜੇ ਕੋਈ ਬੰਦਾ ਹਰਾ ਪਾਉਂਦਾ ਇਹਨਾਂ ਨੂੰ ਇਕੱਲਾ, ਉਹ ਵੀ ਕਾਮਯਾਬ ਨਹੀਂ ਹੈਗਾ।
ਹਰਾ ਵੀ ਬਈ ਪਾਈ ਤਾਂ ਜਾਂਦੇ ਨੇ, ਪਰ ਹਰੇ ਨਾਲ ਇੰਨਾ ਕਾਮਯਾਬ ਨਹੀਂ ਬਣਦਾ ਹੈਗਾ।
ਠੀਕ ਆ, ਵੀ ਚਾਰ ਤਾਂ ਇਹਨਾਂ ਨੂੰ ਪਾਉਣੀ ਪਊ।
ਚਾਰ ਨਾਲ ਹੀ ਕਾਮਯਾਬ ਆ Farm ਤਾਂ ਅਸਲੀ।
ਫਿਰ ਇਹਨਾਂ ਨੂੰ ਕੋਈ ਮਸਟਾਈਟਸ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਬਾਈ?
ਚਾਰ ਵਧੀਆ ਛੱਲੀ ਵਾਲੀ ਨਾ, ਕੋਈ ਇੰਟਰਸਟ ਨਹੀਂ ਆਉਂਦੀ ਬਾਈ। ਕੋਈ ਕਹਿਣਾ ਵਿੱਚ ਕੋਈ ਨਿੱਕੀ ਆਉਂਦੀ ਆ ਮਾੜੀ ਮੋਟੀ, ਨਹੀਂ ਕੋਈ ਜ਼ਿਆਦਾ ਨਹੀਂ ਆਉਂਦੀ ਹੈਗੀ।
ਠੀਕ ਹੈ, ਠੀਕ ਹੈ ਜੀ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਲੈ ਖੜ ਜੋ ਤੁਹਾਡੀ ਬਾਈ, ਬਾਈ ਨਾਲ ਗੱਲਬਾਤ ਕਰਾਉਂਦੇ ਆ। ਉਹ ਵੀ ਤੁਹਾਡੀ ਆ ਮੁੰਡਿਆਂ ਨਾਲ ਗੱਲਬਾਤ ਕਰਾਉਂਦੇ ਆ। ਇਹਨਾਂ ਨੂੰ ਘਰ ਦੇ ਤਾਂ ਕਹਿੰਦੇ ਸੀ ਵੀ ਤੁਸੀਂ ਤੁਹਾਨੂੰ ਬਾਹਰ ਤੋਰ ਦਿੰਦੇ ਆ, ਪਰ ਇਹ ਬਾਈ ਨੇ ਇੱਥੇ ਰਹਿ ਕੇ ਗਾਈਆਂ ਦਾ ਜਿਹੜਾ ਕੰਮ ਆ ਉਹ ਕੀਤਾ, ਹਨਾ ਬਾਈ? ਸਹੀ ਗੱਲ ਆ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਅਸੀਂ ਪਹਿਲਾਂ ਗੱਲਾਂ ਕਰੀ ਜਾਂਦੇ ਸੀ। ਆਜੋ ਇੱਧਰ ਦਿਖਾਉਂਦੇ ਆ। ਨਾਲੇ ਆ ਬਾਈ ਇੱਧਰ ਕੰਮ ਕਰੀ ਜਾਂਦਾ, ਗੋਹਾ ਹਟਾਈ ਜਾਂਦਾ। ਜਿਹੜੇ ਕਹਿੰਦੇ ਸਾਨੂੰ ਗੋਹਾ ਚੱਕਣ 'ਚ ਸੰਗ ਲੱਗਦੀ ਆ ਹਟਾਉਣ 'ਚ, ਤਾਂ ਆਹ ਬਾਈ ਦੇਖੋ ਇਹ ਬਾਈ ਕਿੰਨੇ ਟਾਈਮ ਕੰਮ ਕਰਦੇ ਹੋ ਫਿਰ Farm ਦੇ ਵਿੱਚ ਤੁਸੀਂ?
ਇਹ ਵੀਰੇ ਸਵੇਰੇ ਡੇਢ ਕੁ ਘੰਟਾ, ਡੇਢ ਘੰਟਾ ਸ਼ਾਮ ਨੂੰ ਸੀ।
ਅੱਛਾ, 1.5 ਘੰਟਾ ਸ਼ਾਮ ਨੂੰ, 1.5 ਘੰਟਾ ਸਵੇਰੇ।
ਹਾਂਜੀ ਵੀਰੇ।
ਤੇ ਹੁਣ ਤੁਸੀਂ ਦੁਪਹਿਰੇ ਗੋਹਾ ਹਟਾਈ ਜਾਂਦੇ ਹੋ, ਹੈਂ?
ਇਹ ਵੀਰੇ ਅੱਜ ਸਵੇਰੇ ਟਾਈਮ ਨਹੀਂ ਲੱਗਿਆ ਤਾਂ ਕਰਕੇ, ਨਹੀਂ ਤੇ ਸਵੇਰੇ ਅਸੀਂ ਘੰਟੇ ਡੇਢ ਘੰਟੇ ਦੇ ਵਿੱਚ ਕੰਮ ਸਾਰਾ ਫਿਨਿਸ਼ ਕਰ ਦਿੰਦੇ ਆ, ਉਸ ਤੋਂ ਬਾਅਦ ਫ੍ਰੀ ਆ।
ਹੂੰ, ਠੀਕ ਆ। ਤੇ ਜਿਵੇਂ ਬਾਈ ਤੁਹਾਡੇ ਲਵੇ 30 ਕੁ ਕਰੀਬ ਗਾਈਆਂ ਨੇ ਹਨਾ, ਤਾਂ ਇਹ ਨਹੀਂ ਤਾਂ ਕਿੰਨਾ ਕੁ ਖਰਚਾ ਆ ਜਾਂਦਾ ਬਾਈ ਮਹੀਨੇ ਦਾ, ਕਿੰਨੀ ਆਮਦਨ ਹੋ ਜਾਂਦੀ ਆ?
ਹਾਂਜੀ ਵੀਰੇ। ਇਹਦੇ 'ਚ ਵੀਰੇ ਦੋ ਦਸੀਆਂ ਕੱਢ ਕੇ ਇੱਕ ਦਸੀ ਆਪਾਂ ਨੂੰ ਬਚ ਜਾਂਦੀ ਆ।
ਅੱਛਾ, ਦੋ ਦਸੀਆਂ ਕੱਢ ਕੇ।
ਪੂਰਾ ਖੁੱਲ੍ਹਾ ਖਰਚਾ ਕਰਕੇ, ਮੈਡੀਸਿਨ ਵਗੈਰਾ ਸਾਰਾ ਫੀਡ ਵਗੈਰਾ ਦਾ ਖਰਚਾ ਕੱਢ ਕੇ, ਜਿੰਨਾ ਹਰੇ ਚਾਰੇ ਦਾ ਕੱਢ ਕੇ ਆਪਾਂ ਨੂੰ ਇੱਕ ਦਸੀ ਬਚਦੀ ਆ ਪੂਰੀ।
ਹੂੰ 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 ਠੀਕ ਹੈ।
ਹਾਂਜੀ, ਤਿੰਨ ਦਸੀਆਂ ਦਾ ਆਪਾਂ ਨੂੰ ਦੁੱਧ ਦਾ ਪੈਂਦੇ ਨੇ, ਤਿੰਨ 'ਚੋਂ ਇੱਕ ਦਸੀ ਦਾ ਆਪਾਂ ਨੂੰ ਪ੍ਰੋਫਿਟ ਹੋ ਜਾਂਦਾ।
ਹਾਂ, ਠੀਕ ਆ ਬਾਈ। ਤੇ ਇਹਨਾਂ ਦਾ ਜਿਹੜਾ ਜਿਵੇਂ ਹੁਣ ਉਧਰ ਗੋਹਾ ਪਿਆ ਹਨਾ, ਮੈਂ ਪਹਿਲਾਂ ਵੀ ਪੁੱਛ ਕੇ ਹਟਿਆ ਵੀ ਉਹ ਤੁਸੀਂ ਫਿਰ ਚੱਕਦੇ ਹੋ ਕਿ ਵਿੱਚ ਹੀ ਐਂ ਬੈੱਡ ਹੀ ਬਣਾ ਦਿੰਦੇ ਹੋ ਇਹਦਾ?
ਹਾਂਜੀ ਵੀਰੇ। ਇਹ ਵੀਰੇ ਜਿਹੜਾ ਕੱਚੇ 'ਚ ਆ ਉਹ ਅਸੀਂ ਕੁਛ ਕੁ ਪਰਸੈਂਟ ਹੀ ਚੱਕਦੇ ਹਾਂ ਕਦੇ ਕਦੇ ਜਦੋਂ ਟਾਈਮ ਲੱਗੇ।
ਠੀਕ ਆ,
ਜਿਹੜਾ ਇੱਧਰ ਲਾਏ ਅਸੀਂ ਛੱਡ ਦਿੰਦੇ ਆਂਗੇ।
ਇਹ ਛੱਡ ਦਿੰਦੇ ਹੋ ਹੈਂ?
ਇਹ ਇੱਥੋਂ ਚੱਕ ਲੈਂਦੇ ਵੀ ਜਿਵੇਂ ਉਧਰ ਸਾਈਡ ਵਾਲਾ ਛੱਡ ਦਿੰਦੇ ਆ, ਇੱਥੋਂ ਇਕੱਲਾ ਫਰਸ਼ ਵਾਲਾ ਖਾਲੀ ਕਰ ਦਿੰਦੇ ਅਸੀਂ ਇੱਥੋਂ।
ਹੂੰ,
ਇਹ ਹੁਣ ਅਸੀਂ ਹੁਣ ਇਕੱਠਾ ਕਰਤਾ, ਸ਼ਾਮ ਨੂੰ ਚੱਕ ਦਾਂਗੇ ਸਵੇਰ ਵਾਲਾ।
ਠੀਕ ਹੈ, ਸ਼ਾਮ ਨੂੰ ਚੱਕ ਦੋਗੇ।
ਹਾਂਜੀ ਵੀਰੇ।
ਠੀਕ ਹੈ। ਤੇ ਬਾਕੀ ਬਈ ਫੀਡ 'ਚ ਫਿਰ ਕੀ ਕੀ ਵਰਤਦੇ ਇਹਨਾਂ ਨੂੰ?
ਫੀਡ 'ਚ ਵੀਰੇ ਮੈਡੀਸਿਨ ਵਗੈਰਾ, ਟੌਕਸੀ ਵਗੈਰਾ, ਜਿਵੇਂ ਆਪਣੇ ਅਚਾਰ ਤੋਂ ਆਉਂਦੀਆਂ ਨੇ, ਫੰਗਸ ਵਗੈਰਾ ਤੋਂ ਰੋਕਥਾਮ ਤੋਂ ਲਈ, ਅਤੇ ਹੋਰ ਕਈ ਵਰਾਇਟੀਆਂ ਨੇ ਜਿਹੜੇ ਫਾਰਮੂਲੇ ਪਏ ਨੇ ਆਪਣੇ ਕੋਲੇ।
ਹੂੰ, ਫੰਗਸ, ਹਾਂ ਠੀਕ ਆ, ਉਹ ਤੁਸੀਂ ਵਰਤਦੇ ਹੋ।
ਹਾਂਜੀ ਵੀਰੇ।
ਠੀਕ ਹੈ।
ਵਿੱਚ
ਤੇ ਇਹਨਾਂ ਨੂੰ ਬਈ ਉਹ ਗਰਮੀ ਦੇ ਵਿੱਚ ਫਿਰ ਜ਼ਿਆਦਾ ਦਿੱਕਤ ਕੀ ਆਉਂਦੀ ਆ ਗਾਈਆਂ ਨੂੰ?
ਗਰਮੀ 'ਚ ਵੀਰੇ ਬਸ ਹਵਾਦਾਰ ਹੀ ਹੋਵੇ ਕੰਮ, ਹੋਰ ਨਹੀਂ ਕੋਈ ਐਡੀ ਦਿੱਕਤ ਆਉਂਦੀ।
ਉਹ ਬੁਖਾਰ ਬਖੂਰ ਦੀ ਤਾਂ ਨਹੀਂ ਆਉਂਦੀ ਜ਼ਿਆਦਾ?
ਨਹੀਂ ਨਹੀਂ ਵੀਰੇ, ਉਹ ਤੋਂ ਕੋਈ ਨਹੀਂ, ਉਹ ਤਾਂ ਐਂ ਜਿਵੇਂ ਵੀ ਆਪਾਂ ਪੱਖਿਆਂ ਪੁੱਖਾਂ ਦਾ ਪ੍ਰਬੰਧ ਕਰ ਦਿੰਦੇ ਹਾਂ ਹੁਣ ਅਸੀਂ ਗਰਮੀਆਂ 'ਚ।
ਹੂੰ,
ਹੁਣ ਅਸੀਂ ਪਹਿਲਾਂ ਖੋਲ੍ਹਤੇ ਸੀਗੇ, ਆਹ ਫਰ ਫੁਰ ਜੇ ਹੁਣ ਲਾ ਦਾਂਗੇ ਇਹਨਾਂ 'ਤੇ, ਇਹ ਚਾਲੂ ਕਰ ਦਾਂਗੇ ਇਹਨਾਂ ਨੂੰ ਹੁਣ।
ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਗੱਲਬਾਤ ਅਸੀਂ ਪਹਿਲਾਂ ਕਰ ਲਈ ਸੀ, ਤੇਰੇ ਆਉਣ ਤੋਂ ਤੂੰ ਲੇਟ ਹੋ ਗਿਆ ਥੋੜ੍ਹਾ ਜਿਹਾ।
ਠੀਕ ਹੈ ਜੀ। ਠੀਕ ਹੈ ਵੀਰੇ।
ਠੀਕ ਹੈ। ਤੇ ਹੁਣ ਬਰੀਡ ਬਾਰੇ ਦੱਸ ਬਾਈ, ਬਰੀਡ ਸੁਧਾਰ ਖਾਤਰ ਹੁਣ ਤੁਸੀਂ ਕੀ ਕਰ ਰਹੇ ਹੋ? ਜਿਵੇਂ ਤੁਹਾਡੇ ਲਵੇ ਤੁਸੀਂ ਕਿਹਾ ਵੀ 30-35 ਲੀਟਰ ਦੁੱਧ ਵਾਲੀ ਗਾਂ ਗਈ ਹੈ ਨਾ।
ਆਪਣੇ ਕੋਲੇ ਵੀਰੇ, ਹਾਂਜੀ ਵੀਰੇ, ਉਹ ਵੀਰੇ ਆਪਣੇ ਕੋਲੇ ਸਰਕਾਰੀ ਸੀਮਨ ਆਉਂਦੇ ਨੇ।
ਹੂੰ,
ਸਾਡੇ ਕੋਲ ਡਾਕਟਰ ਨੇ ਅੰਮ੍ਰਿਤਪਾਲ ਜੀ ਅੰਬੀ, ਉਹ ਬਹੁਤ ਟਾਈਮ ਦੇ ਸਾਡੇ ਨਾਲ ਜੁੜੇ ਹੋਏ ਨੇ, ਜਦੋਂ ਦਾ ਅਸੀਂ Farm ਕਰਿਆ ਉਹਦੇ ਜੁੜੇ ਹੋਏ ਨੇ ਸਾਡੇ ਨਾਲ।
ਠੀਕ ਹੈ। ਹੂੰ,
ਉਹ ਸਾਨੂੰ ਵਧੀਆ ਬਰੀਡ ਬਾਰੇ ਦੱਸਦੇ ਨੇ, ਅਸੀਂ ਉਹ ਬਰੀਡ 'ਤੇ ਕੰਮ ਕਰਦੇ ਹਾਂ। ਜਿਵੇਂ ਸਾਡੇ ਲਵੇ ਸੈਕਸਡ ਸੀਮਨ ਆਉਂਦੇ ਨੇ, HF pure ਦੇ ਆਉਂਦੇ ਨੇ, ਜਰਸੀ ਦੇ ਆਉਂਦੇ ਨੇ, ਗਿਰ ਦੇ ਆਉਂਦੇ ਨੇ।
ਠੀਕ ਹੈ।
ਇਹ ਸੀਮਨਾਂ 'ਤੇ ਅਸੀਂ ਵਰਕ ਕਰ ਰਹੇ ਹਾਂ ਅਤੇ ਅਸੀਂ ਹੁਣ ਤੱਕ ਬਹੁਤ ਸੁਧਾਰ ਕਰ ਲਿਆ ਪਹਿਲਾਂ ਨਾਲੋਂ।
ਹੂੰ,
ਕਿਉਂ ਜਦੋਂ ਅਸੀਂ ਪਾਈਆਂ ਸੀ ਉਦੋਂ ਐਡੇ ਸਾਡੇ ਲਵੇ ਕੋਈ ਸੀਮਨ ਨਹੀਂ ਹੈਗਾ ਸੀਗਾ, ਹੁਣ ਸਾਡੇ ਲਵੇ ਤਕਰੀਬਨ ਸਾਰੀਆਂ ਪਿਓਰ ਨਸਲ 'ਚ ਹੀ ਨੇ।
ਹੁਣ HF ਦੀ ਸੀਮਨ ਭਰਾਇਆ ਹੋਇਆ ਸਾਰਾ?
ਹਾਂਜੀ ਵੀਰੇ, ਵਿੱਚ ਇੱਕ ਦੋ ਸਾਡੀਆਂ ਜਰਸੀ ਨੇ।
ਇੱਕ ਦੋ ਜਰਸੀ ਦਾ ਵੀ ਭਰਾਇਆ ਹੋਇਆ ਹੈ,
ਹਾਂਜੀ ਹਾਂ, ਅਤੇ ਆਹ ਹੁਣ ਅਸੀਂ ਗਿਰ 'ਤੇ ਵੀ ਕੰਮ ਕਰਕੇ ਦੇਖ ਰਹੇ ਹਾਂ, ਗਿਰ ਕੰਮ।
ਗਿਰਦੇ ਵੀ ਭਰਾਇਆ ਹੋਇਆ।
ਹਾਂਜੀ ਵੀਰੇ, ਇੱਕ ਦੋ ਬੱਸੀਆਂ ਸਾਡੇ ਕੋਲ ਗਿਰ ਦੀਆਂ ਵੀ ਹੈਗੀਆਂ।
ਠੀਕ ਆ। ਹੂੰ, ਤੇ ਹੁਣ ਬਾਈ ਉਹ ਅੱਗੇ ਨਾਲੋਂ ਤਾਂ ਜਿਵੇਂ ਪਹਿਲਾਂ ਤੁਸੀਂ ਦੱਸਿਆ ਨਾ ਵੀ 20 ਕੁ ਪਲੱਸ ਲੀਟਰ ਵਾਲੀਆਂ ਗਾਈਆਂ ਲਿਆਂਦੀਆਂ ਸੀ, ਉਹ ਸ਼ੁਰੂ ਕੀਤਾ ਕੰਮ, ਵੀ ਹੁਣ 30-35 ਤੇ ਵਗ ਗਈਆਂ।
ਹਾਂਜੀ ਵੀਰੇ। ਹਾਂਜੀ
ਜੇ ਤੁਸੀਂ ਚੰਗੇ ਸੀਮਨ ਯੂਜ ਕੀਤੇ ਤਾਂ ਗਾਹਾਂ ਨੂੰ ਬਈ ਉਮੀਦ ਵਧੀਆ ਕਿ ਦੁੱਧ ਵਧਣ ਦੀ?
ਹਾਂਜੀ ਵੀਰੇ, ਅੱਗੇ ਅਸੀਂ 50-60 'ਤੇ ਵੀ ਜਾਣਾ ਜੀ, ਸਾਡਾ ਟਾਰਗੇਟ 50-60 'ਤੇ ਹੈਗਾ ਹੁਣ ਹੋਰ।
50-60 ਤੇ ਹੈਗਾ ਗਾ।
ਹਾਂਜੀ ਵੀਰੇ, ਅਸੀਂ ਵਧੀਆ ਤੋਂ ਵਧੀਆ ਸੀਮਨ ਲਿਆ ਕੇ ਉਹਨਾਂ ਨੂੰ 50-60 'ਤੇ ਲਿਜਾਣਾ, ਹੋਰ ਅਪ ਕਰਨਾ ਉਹਨੂੰ।
ਤੇ ਬਾਕੀ ਜਿਵੇਂ ਬਈ ਅੱਜ ਕੱਲ੍ਹ ਨਾ ਮੁੰਡੇ ਸਾਰੇ ਹੀ ਆਪਾਂ ਬਾਹਰ ਜਾਣ ਦੀ ਸੋਚੀ ਜਾਂਦੇ ਹਾਂ, ਤਾਂ ਤੇਰੀ ਕਿਵੇਂ ਸੋਚ ਬਣੀ ਵੀ ਆਪਾਂ ਇੱਥੇ ਰਹਿ ਕੇ ਆਹੀ ਕੰਮ ਕਰਨਾ ਬਈ Dairy farm ਦਾ?
ਹਾਂਜੀ ਵੀਰੇ। ਵੀਰੇ ਉਰੇ ਲੋਕ ਇਹ ਕੰਮ ਕਰਕੇ ਖੁਸ਼ ਨਹੀਂ, ਕਿਉਂਕਿ ਉਹ ਬੇਸ਼ਰਮੀ ਮਹਿਸੂਸ ਕਰਦੇ ਨੇ। ਪਰ ਇਹ ਜੇ ਆਪਾਂ ਬਾਹਰੇ ਜਾ ਕੇ ਕਰਨਾ ਤਾਂ ਬਾਹਰੇ ਵੀ ਇਹੀ ਕੰਮ ਕਰਨ ਨੂੰ ਮਿਲਦਾ, ਉੱਥੇ ਕੋਈ ਇਦੋਂ ਵਧੀਆ ਬੈਟਰ ਕੰਮ ਨਹੀਂ ਮਿਲਦਾ ਹੈਗਾ ਵੀ ਆਪਾਂ ਰਾਜੇ ਬਣ ਕੇ ਬਹਿ ਜਾਂਗੇ। ਉਰੇ ਅਸੀਂ ਰਾਜੇ ਹਾਂ।
ਠੀਕ ਹੈ।
ਉਰੇ ਅਸੀਂ ਆਪਦਾ 2 ਘੰਟੇ ਸਵੇਰੇ, 2 ਘੰਟੇ ਸ਼ਾਮ ਕਰਕੇ ਸਾਰਾ ਦਿਨ ਵਿਹਲੇ ਰਹਿਣੇ ਆ, ਆਪਦੇ ਮਾਂ-ਬਾਪ ਦੇ ਵਿੱਚ ਆ ਤੇ ਵਧੀਆ ਪ੍ਰੋਫਿਟ ਕਮਾ ਰਹੇ ਹਾਂ।
ਠੀਕ ਆ। ਲੈ ਬਾਈ, ਧੰਨਵਾਦ ਤੁਹਾਡਾ ਜਿਹੜਾ ਸਾਨੂੰ Farm ਦਿਖਾਇਆ ਤੇ ਜਾਣਕਾਰੀ ਦਿੱਤੀ।
Thank you ਵੀਰੇ,
ਠੀਕ ਆ ਬਾਈ।
Thank you.